ਹਾਂਜੀ ਬਾਈ ਜੀ, ਬਾਈ ਜੀ ਬਾਹਰਲੇ ਮੁਲਕਾਂ ਦੇ ਕੁਝ ਨੁਕਸਾਨ ਵੀ ਆ, ਕੁਝ ਫਾਇਦੇ ਵੀ ਆ। ਕਹਿੰਦੇ ਹੁੰਦੇ ਆ ਕੁਝ ਪਾਉਣ ਲਈ ਕੁਝ ਖੋਹਣਾ ਪੈਂਦਾ। ਇਹਦੇ ਫਾਇਦੇ ਉਹ ਆ ਵੀ ਇੱਥੇ ਪਹਿਲਾਂ ਦੇਖੋ ਵੀ ਸਾਫ਼ ਸਫਾਈ ਬਹੁਤ ਜ਼ਿਆਦਾ ਹੈ ਨਾ ਚਾਰੇ ਪਾਸੇ, ਬਿਮਾਰੀਆਂ ਬੂਰੀਆਂ ਤੋਂ ਬੰਦਾ ਬਚਿਆ ਰਹਿੰਦਾ। ਦੂਜੀ ਗੱਲ ਮ- ਆਪਣਾ ਕੋਈ ਮੱਛਰ ਨਹੀਂ, ਮੱਖੀ ਨਹੀਂ ਹੈ ਨਾ, ਅਵਾਰਾ ਪਸ਼ੂ ਨਹੀਂ, ਕੁੱਤਾ ਨਹੀਂ ਕੋਈ। ਤੇ ਜਿਵੇਂ ਆਹ ਗਾਰਬੇਜ ਲੱਗੇ ਹੋਏ ਆ ਬਾਹਰ ਅੱਗੇ, ਰੂੜੀਆਂ ਨਹੀਂ, ਇਹ ਵੀ ਇੱਕ ਬਹੁਤ ਵੱਡਾ ਇੱਥੋਂ ਦਾ ਫਾਇਦਾ। ਤੇ ਤੀਜੀ ਗੱਲ, ਇੱਥੇ ਇੱਕ ਬੰਦੇ ਦੀ ਮੰਨ ਕੇ ਚੱਲੋ ਬੰਦੇ ਨੂੰ ਬਹੁਤ ਇੱਕ ਕਹਿ ਸਕਦੇ ਉੱਚਾ ਦਰ- ਦਰਜਾ ਦਿੱਤਾ ਜਾਂਦਾ ਹੈ ਨਾ। ਕਿਸੇ ਨੂੰ ਕੋਈ ਗਾਲ ਨਹੀਂ ਕੱਢ ਸਕਦਾ, ਕਿਸੇ ਨੂੰ ਕੋਈ ਗਲਤ ਨਹੀਂ ਬੋਲ ਸਕਦਾ। ਤੇ ਕੋਈ ਐਕਸੀਡੈਂਟ ਹੋ ਗਿਆ ਤਾਂ ਉਹਦੇ ਵਿੱਚ ਪੁਲਿਸ ਨੇ ਦੇਖਣਾ ਵੀ ਕਿਹਦੀ ਗਲਤੀ ਆ, ਹਨਾ। ਨੱਕੇ ਬੰਦੇ ਤੇ ਕੋਈ ਨਹੀਂ ਉਹ ਜਿਹਾ ਗੱਲ ਹੁੰਦੀ ਵੀ ਜਿਹਦਾ ਕੈਮਰੇ ਲੱਗੇ ਜਾਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਿਹਦੀ ਗਲਤੀ, ਫਿਰ ਉਹ ਤੇ ਉਹਨਾਂ ਨੇ ਫਾਈਨ ਠੋਕਣਾ, ਹਨਾ। ਚੌਥੀ ਗੱਲ ਜਿਹੜੀ ਮੇਨ ਵੱਡੀ ਆ ਵੀ ਮਾੜੀ ਮੋਟੀ ਗੱਲ ਹੋ ਜੇ, ਨਾਲ ਦੀ ਨਾਲ ਜਦੇ ਹੀ ਫੋਨ ਲਾਓ, ਨਾਲ ਦੀ ਨਾਲ ਹੀ ਜਿਹੜੀ ਪੁਲਿਸ ਆ ਜਾਂਦੀ ਇੱਥੇ ਬਾਹਰਲੇ ਮੁਲਕਾਂ ਦੇ ਵਿੱਚ, ਹਨਾ। ਤੇ ਵੱਡੀ ਗੱਲ ਬਈ ਇੱਥੇ ਕਰਪਸ਼ਨ ਹੈ ਨਹੀਂ ਗੀ, ਹਨਾ, ਵੀ ਪੁਲਿਸ ਨੂੰ ਇਹ ਨਹੀਂ ਕਿ ਸੌ ਡਾਲਰ ਦਿੱਤਾ ਜਾਂ ਇੰਡੀਆ ਵਾਂਗੂ, ਹਨਾ, ਉਹ ਗੱਲ ਹੈ ਨਹੀਂ ਗੀ। ਪੁਲਿਸ ਨੇ ਜੋ ਕੰਮ ਕਰਨਾ ਦੇਖ ਕੇ ਪੱਕੀ ਕਾਰਵਾਈ ਪਾਉਣੀ ਹੈ। ਇੱਥੋਂ ਦੇ ਜੋ ਹੈ ਵੀ ਬੰਦਾ ਜੋ ਰੋਡ ਕ੍ਰਾਸ ਕਰਦਾ ਉਹ ਮਤਲਬ ਆਰਾਮ ਨਾਲ ਰੋਡ ਕ੍ਰਾਸ ਕਰ ਸਕਦਾ। ਗੱਡੀ ਵਾਲਾ ਬਾਈ ਜੀ ਘੱਟੋ ਘੱਟ ਵੀਹ ਫੁੱਟ ਪਿੱਛੇ ਖੜ੍ਹ ਜਾਂਦਾ ਵੀ ਕਿਤੇ ਗੱਡੀ ਬੰਦੇ ਨਾਲ ਟੱਚ ਨਾ ਹੋ ਜੇ। ਆਏਂ ਨਹੀਂ ਵੀ ਆਏਂ ਵੀ ਬਈ ਰੁਕ ਜਾ ਰੁਕ ਜਾ ਮੈਂ ਲੰਘਣਾ ਕਰਨਾ ਨਾ, ਹਨਾ। ਇਹੋ ਜਿਹੀਆਂ ਰੂਲ ਬਹੁਤ ਵਧੀਆ। ਹੋਰ ਵੀ ਗੱਲਾਂ ਬਹੁਤ ਵਧੀਆ ਜਿਹੜੀਆਂ ਇੱਥੋਂ ਦੀਆਂ ਹੈਗੀਆਂ, ਸਾਫ਼ ਸਫਾਈ ਦੂਜਾ ਤੀਜਾ ਜਿਹੜਾ ਵੇਖਿਆ ਜਾਵੇ, ਹਨਾ। ਬਾਕੀ ਕੋਈ ਇਹ ਨਹੀਂ ਵੀ ਮੈਂ ਆਂਢ ਗੁਆਂਢ ਨਾਲ ਆਂਢ ਗੁਆਂਢੀ ਤੋਂ ਵੱਡਾ ਘਰ ਪਾਉਣਾ ਜਾਂ ਆਂਢ ਗੁਆਂਢ ਨਾਲ ਕੋਈ ਲੜੋ ਲੜਾਈ, ਇੰਨਾ ਪਤਾ ਹੀ ਨਹੀਂ ਹੁੰਦਾ ਆਂਢ ਗੁਆਂਢ 'ਚ ਰਹੀ ਕੌਣ ਜਾਂਦਾ, ਕੌਣ ਹੈਗਾ ਸਾਡੇ ਆਂਢ ਗੁਆਂਢ 'ਚ, ਕਿਉਂਕਿ ਸਾਰੇ ਕੰਮਾਂ ਕਾਰਾਂ ਤੇ ਨਿਕਲ ਜਾਂਦੇ ਆ। ਪਤਾ ਹੀ ਨਹੀਂ ਹੁੰਦਾ ਕੋਈ ਸਾਡੇ ਗੁਆਂਢ 'ਚ ਕੋਈ ਮਤਲਬ ਕਿਹੜੀ ਕੰਟਰੀ ਦਾ ਬੰਦਾ ਰਹਿੰਦਾ ਜਾਂ ਕਿਹੜੀ ਨਹੀਂ, ਹੈ ਨਾ। ਕਿਸੇ ਨੂੰ ਹੈ ਹੀ ਨਹੀਂ ਆਂਢ ਗੁਆਂਢ ਦਾ ਯਾਰ, ਇਹ ਵੀ ਬਹੁਤ ਵੱਡੀ ਗੱਲ, ਲੜੋ ਲੜਾਈ ਤਾਂ ਜਮਾਂ ਹੀ ਹੈ ਨਹੀਂ। ਮੈਂ ਵੇਖੇ ਨਹੀਂ ਬੰਦਾ ਕੋਈ ਇੱਥੇ ਲੜਦਾ ਆਪਸ ਵਿੱਚ ਆਂਢ ਗੁਆਂਢ ਦੇ ਵਿੱਚ। ਤੇ ਇਹੋ ਜਿਹੀਆਂ ਗੱਲਾਂ ਬਾਤਾਂ ਜੇ ਦੇਖੀਏ ਬਾਈ ਜੀ ਨੁਕਸਾਨ, ਤਾਂ ਬਾਹਰਲੇ ਮੁਲਕਾਂ ਦੇ ਨੁਕਸਾਨ ਵੀ ਬਹੁਤ। ਵੱਡੀ ਗੱਲ ਆ ਵੀ ਆਪਣੀ ਜਿਹੜੀ ਪ੍ਰਾਪਰਟੀ ਆ, ਮੇਨ ਪ੍ਰਾਪਰਟੀ ਆਪਣੀ ਕੀ ਹੁੰਦੀ ਆ, ਆਪਣੇ ਬੱਚੇ। ਆਪਾਂ ਇੱਥੇ ਆ ਜਾਂਦੇ, ਤਰੱਕੀਆਂ ਕਰ ਲੈਂਦੇ, ਆਪਣੇ ਬੱਚੇ ਇੱਥੇ ਜਨਮ ਲੈਂਦੇ, ਇੱਥੋਂ ਦੇ ਬੋਰਨ ਹੋ ਜਾਂਦੇ ਆ, ਫਿਰ ਉਹ ਇੱਥੋਂ ਦੇ ਬੱਚਿਆਂ ਦੇ ਨਾਲ ਸਕੂਲ ਵਿੱਚ ਪੜ੍ਹਦੇ ਹਨਾ। ਸਕੂਲ ਦੇ ਵਿੱਚ ਬਾਈ ਜੀ ਫਿਰ ਇੱਥੋਂ ਦੇ ਬੱਚੇ ਗੋਰੇ ਹੁੰਦੇ ਹਨਾ, ਉਹ ਫਿਰ ਗੋਰਿਆਂ ਦਾ ਸਲੈਂਗ ਸਿੱਖ ਲੈਂਦੇ ਆ, ਉਹੋ ਜਿਹੀ ਭਾਸ਼ਾ, ਉਹੋ ਜਿਹੀ ਬੋਲੀ। ਤੇ ਫਿਰ ਉਹ ਆਪਾਂ ਨੂੰ ਅਠਾਰਾਂ ਜਦੋਂ ਅਠਾਰਾਂ ਸਤਾਰਾਂ ਸਾਲਾਂ ਦੇ ਹੋ ਜਾਂਦੇ ਆ ਤੇ ਫਿਰ ਗੈਟ ਆਊਟ ਹੋ ਜਾਂਦਾ ਕੰਮ ਹਨਾ। ਫਿਰ ਪਿਓ ਆਪੋ ਆਪਣੇ ਤੇ ਬੱਚੇ ਆਪੋ ਆਪਣੇ ਹਨਾ, ਅੱਡੋ ਅੱਡ ਹੋ ਜਾਂਦੇ ਆ।
ਤੇ ਜਿਹੜੀ ਆਪਣੀ ਮੇਨ ਪ੍ਰਾਪਰਟੀ ਹੱਥੋਂ ਚਲੀ ਜਾਂਦੀ ਹੈ। ਦੂਜੀ ਗੱਲ, ਆਪਾਂ ਜਿਹੜੀ ਪੰਜਾਬੀ ਭਾਸ਼ਾ, ਜਿਹੜੀ ਮਾਂ ਬੋਲੀ ਆ, ਉਹਦੇ ਤੋਂ ਵੀ ਦੂਰ ਹੋ ਜਾਂਦੇ ਆ। ਆਪਣੇ ਬੱਚੇ ਭੁੱਲ ਜਾਂਦੇ ਆ ਵੀ ਸਾਡਾ ਮਾਮਾ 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 ਮਾਮੀ, ਭਾਣ ਭਾਣਜਾ, ਭੂਆ, ਭਤੀਜੀ, ਹਨਾ, ਫੁੱਫੜ, ਉਹ ਤਾਂ ਰਿਸ਼ਤੇ ਜਮਾਂ ਹੀ ਇੱਥੇ ਆ ਕੇ ਖਤਮ ਹੋ ਜਾਂਦੇ। ਪਤਾ ਹੀ ਨਹੀਂ ਲੱਗਦਾ ਬੱਚਿਆਂ ਨੂੰ ਵੀ ਉਹ ਹੈ ਕੀ ਆ, ਸਾਡੇ ਨਾਨਾ ਨਾਨੀ ਕੌਣ, ਹਨਾ। ਤੇ ਉਹ ਤਾਂ ਬਈ ਜਮਾਂ ਹੀ ਕੰਮ ਖਤਮ ਹੋ ਜਾਂਦਾ। ਤੇ ਵੱਡੀ ਗੱਲ ਜਿਹੜੀ ਇੱਕ ਹੋਰ ਹੈਗੀ ਆ, ਜਿਹੜੀਆਂ ਆਪਣੀਆਂ ਪਿੱਛੇ ਜ਼ਮੀਨਾਂ ਜਾਇਦਾਦਾਂ ਜਾਂ ਆਪਣੇ ਖੇਤ ਬੰਨੇ, ਹਨਾ, ਉਹ ਚੀਜ਼ ਤੋਂ ਵੀ ਬਈ ਆਪਾਂ ਜਮਾਂ ਦੂਰ ਹੋ ਜਾਂਦੇ ਆ। ਆਪਣੇ ਬੱਚੇ ਤਾਂ ਜਮਾਂ ਹੀ ਦੂਰ ਹੋ ਜਾਂਦੇ ਆ। ਚਲੋ ਜੇ ਆਪਾਂ ਜੁੜੇ ਆ ਤਾਂ ਫਿਰ ਆਪਾਂ ਨੂੰ ਬੱਚਿਆਂ ਦੇ ਮਗਰ ਇੱਥੇ ਹੀ ਆਉਣਾ ਹੀ ਪੈਂਦਾ। ਕੋਈ ਸਾਲ ਬਾਅਦ ਜਾਂਦਾ, ਕੋਈ ਪੰਜਾਂ ਸਾਲਾਂ ਬਾਅਦ ਜਾਂਦਾ, ਗੇੜਾ ਗੂੜਾ ਮਾਰ ਕੇ ਆਪਾਂ ਮੁੜ ਆਉਣੇ ਆ। ਉਹ ਚੀਜ਼ਾਂ ਤੋਂ ਬਾਈ ਜੀ ਆਪਾਂ ਦੂਰ ਹੋ ਜਾਂਦੇ ਆ, ਠੀਕ ਆ, ਜਿਹੜੀ ਆਪਣੀ ਮੇਨ ਲਾਈਨ ਆ ਉਹ ਤੋਂ ਨਿਕਲ ਗਏ। ਤੇ ਇੱਕ ਹੋਰ ਗੱਲ ਆ ਜਿਹਦਾ ਸਭ ਤੋਂ ਵੱਡਾ ਨੁਕਸਾਨ ਆ ਬਾਈ ਜੀ ਬਾਹਰਲੇ ਮੁਲਕਾਂ ਦਾ, ਪੈਸਾ ਬਹੁਤ ਕਮਾ ਲੈਂਦੇ ਆ ਆਪਾਂ, ਹਨਾ। ਜਦੋਂ ਬਾਈ ਜੀ ਹੋ ਜਾਂਦੇ ਆ ਪਚਵੰਜਾ ਕੁ ਸਾਲ ਦੇ, ਸੱਠ ਸਾਲ ਦੇ, ਮਨ ਜਦੋਂ ਬੁੱਢੇ ਹੋ ਜਾਂਦੇ ਆ, ਉਦੋਂ ਆਪਾਂ ਨੂੰ ਕੋਈ ਨਹੀਂ ਪੁੱਛਦਾ। ਉਦੋਂ ਮਤਲਬ ਜਿਵੇਂ ਧੁੰਦ ਚ ਉੱਲੂ ਖੜਾ ਹੁੰਦਾ ਨਾ ਤੇ ਪਤਾ ਨਹੀਂ ਲੱਗਦਾ ਕਿੱਧਰ ਨੂੰ ਜਾਣਾ, ਜਿਵੇਂ ਧੁੰਦ 'ਚ ਗਧਾ ਕਹਿ ਦਿੰਦੇ ਫਸ ਗਿਆ, ਉਹ ਗੱਲ ਹੋ ਜਾਂਦੀ। ਫਿਰ ਪਤਾ ਨਹੀਂ ਲੱਗਦਾ ਹੁਣ ਕੀ ਕਰੀਏ, ਕਿਉਂਕਿ ਬੱਚੇ ਤਾਂ ਵੀ ਅਠਾਰਾਂ ਸਾਲਾਂ ਤੋਂ ਡਾਰ ਹੋ ਜਾਂਦੇ ਆ, ਗੋਰਿਆਂ ਦਾ ਸਲੈਂਗ ਸਿੱਖਿਆ ਹੁੰਦਾ ਉਹਨਾਂ ਨੇ ਤਾਂ, ਠੀਕ ਆ, ਤੇ ਉਹ ਹੋ ਜਾਂਦੇ ਅੱਡੋ ਅੱਡ। ਉਦੋਂ ਬਾਅਦ ਆਪਾਂ ਨੂੰ ਪਤਾ ਨਹੀਂ ਲੱਗਦਾ ਆਪਾਂ ਜਾਣਾ ਕਿੱਧਰ। ਮੁੜ ਕੇ ਬਾਈ ਜੀ ਆਪਾਂ ਨੂੰ ਅਖੀਰ ਬੈਕ ਐਟ ਹੋਮ, ਮਤਲਬ ਮੇਰੇ ਕਹਿਣ ਵਾਂਗੂ ਬੈਕ ਗੇਅਰ ਲਾਉਣੇ ਪੈਂਦੇ ਆ ਪੰਜਾਬ ਵੱਲ ਨੂੰ, ਫਿਰ ਆਪਾਂ ਨੂੰ ਪੰਜਾਬ ਸਾਂਭਦਾ, ਹਨਾ। ਕਿਉਂਕਿ ਇੱਥੇ ਬਾਈ ਜੀ ਫਿਰ ਬੁੱਢੇ ਦਾ ਜਿਹੜੇ ਰਿਟਾਇਰਮੈਂਟ ਰੈਸੀਡੈਂਸ ਹੋਮ ਬਣੇ, ਹਨਾ, ਫਿਰ ਉਹਨਾਂ ਵਿੱਚ ਜਾਣਾ ਪੈਂਦਾ ਬੁੱਢਿਆਂ ਨੂੰ। ਤੇ ਤੁਹਾਨੂੰ ਪਤਾ ਫਿਰ ਪੰਜਾਬ ਵਰਗੀ ਤਾਂ ਅਖੀਰ ਚ ਰੀਸ ਹੀ ਹੈ ਨਹੀਂ, ਅਖੀਰ ਦੇ ਵਿੱਚ ਤਾਂ ਪੰਜਾਬ ਹੀ ਚੱਲਦਾ। ਤੇ ਇਹੋ ਜਿਹੀਆਂ ਗੱਲਾਂ ਬਾਤਾਂ ਬਾਈ ਜੀ, ਨੁਕਸਾਨ ਵੀ ਹੁੰਦੇ ਆ ਕੋਈ ਚੀਜ਼ ਦੇ ਤੇ ਫਾਇਦੇ ਵੀ ਹੁੰਦੇ ਆ, ਤੇ ਕੁਝ ਕਹਿੰਦੇ ਪਾਉਣ ਲਈ ਕੁਝ ਖੋਹਣਾ ਪੈਂਦਾ, ਇਸ ਕਰਕੇ।